ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ। ਹਾਂਜੀ, ਕੱਲ ਮੈਨੂੰ ਇੱਕ ਮੁੰਡੇ ਦੇ ਮੈਸੇਜ ਆਏ ਜੋ ਇੰਡੀ ਜਸਵਾਲ ਨੂੰ ਬੜੇ ਕਰੀਬ ਨਾਲ ਜਾਣਦਾ ਹੈ। ਉਹਨੇ ਮੈਨੂੰ ਦੱਸਿਆ ਕਿ ਮੈਡਮ, ਇਹ ਪੰਜਾਹ ਸਾਲ ਦੀ ਇੱਕ ਬੁੱਢੀ ਨਾਲ ਰਹਿੰਦਾ। ਉਹ ਬੁੱਢੀ ਦੇ ਕਹਿੰਦਾ ਪੱਚੀ ਪੱਚੀ ਸਾਲ ਦੀਆਂ ਦੋ ਕੁੜੀਆਂ, ਇੱਕ ਕੁੜੀ ਪੱਚੀ ਸਾਲ ਦੀ ਹੈ, ਦੂਜੀ ਬਾਈ ਤੇਈ ਸਾਲ ਦੀ ਹੋਣੀ ਆ। ਮੈਂ ਕਿਹਾ ਓਕੇ। ਕਹਿੰਦਾ ਇਹਨੇ ਕਾਫੀ ਕੁੜੀਆਂ ਦਾ ਸ਼ੋਸ਼ਣ ਕੀਤਾ ਉੱਥੇ ਸਰੀ ਦੇ ਵਿੱਚ। ਇਹਨੇ ਇੱਕ ਬੜੀ ਸਟੂਡੈਂਟ ਕੁੜੀਆਂ ਨਾਲ ਫਿਜ਼ੀਕਲ ਰਿਲੇਸ਼ਨਸ ਬਣਾਏ ਕਿ ਮੈਂ ਤੁਹਾਨੂੰ ਪੀਆਰ ਕਰਾਉਂਗਾ, ਮੈਂ ਪੱਕਾ, ਮੈਂ ਤੇਰੇ ਨਾਲ ਵਿਆਹ ਕਰੂੰਗਾ, ਮੈਂ ਤਾਂ ਛੜਾ ਹੀ ਹੈ। ਪਰ ਮੁੜ ਕੇ ਕਹਿੰਦਾ ਉਹਨਾਂ ਨੂੰ ਕਚਾਨੀ ਦੇ ਗਿਆ। ਚਲੋ ਕੁੜੀਆਂ ਨੇ ਡਰਦੀਆਂ ਨੇ, ਕਿਸੇ ਨੇ ਵੀ ਤੇ ਕੋਈ ਇਦਾਂ ਦਾ ਰੇਪ ਦਾ ਜਾਂ ਕੋਈ ਕੇਸ ਨਹੀਂ ਕੀਤਾ, ਕਿ ਸਟੂਡੈਂਟ ਕੁੜੀਆਂ ਵੈਸੇ ਵੀ ਡਰ ਜਾਂਦੀਆਂ ਵੀ ਸਾਡੀ ਪੀਆਰ 'ਚ ਫਰਕ ਨਾ ਪਵੇ। ਕਹਿੰਦਾ ਇਹ ਜਿਹੜੀ ਲੇਡੀ ਨਾਲ ਰਹਿੰਦਾ ਹੈ, ਬੁੱਢੀ ਜਨਾਨੀ ਹੈ, ਉਹਦੇ ਨਾਲ ਅਕਸਰ ਉਹਦੇ ਨਾਲ ਹੀ ਕਾਰ 'ਚ ਘੁੰਮਦਾ ਹੈ, ਉਹਦੇ ਹੀ ਕਾਰ 'ਚ ਬੈਠਾ ਹੁੰਦਾ। ਇਹ ਆਪ ਪੱਕਾ ਨਹੀਂ ਹੈ। ਜਿਹੜਾ ਉਹਦੇ ਨੇ ਵੀਡੀਓ 'ਚ ਦਿਖਾ ਰਿਹਾ ਸੀ ਨਾ, ਮੇਰਾ ਡਰਾਈਵਿੰਗ ਲਾਇਸੈਂਸ ਦੇਖੋ, ਡਰਾਈਵਿੰਗ ਲਾਇਸੈਂਸ ਤਾਂ ਸਟੂਡੈਂਟ ਵੀ ਇੱਥੇ ਆ ਕੇ ਲੈ ਲੈਂਦੇ ਆ। ਜੇ ਤੁਸੀਂ ਪੱਕੇ ਨੇ ਹੋ ਇਸ ਕੰਟਰੀ ਤੋਂ, ਵਿਜ਼ਟਰ ਵੀਜ਼ੇ ਤੇ ਆਏ ਹੋ, ਤਾਂ ਤੁਸੀਂ ਡਰਾਈਵਿੰਗ ਲਾਇਸੈਂਸ ਲੈ ਸਕਦੇ ਹੋ। ਇਹ ਇਹ ਨਹੀਂ ਕਿ ਤੁਸੀਂ ਪੱਕੇ ਹੋ ਤਾਂ ਲੈ ਸਕਦੇ ਹੋ, ਪਰ ਜਿਹੜਾ ਹੈਲਥ ਕਾਰਡ ਹੁੰਦਾ ਉਹ ਪੱਕੇ ਬੰਦਿਆਂ ਨੂੰ ਮਿਲਦਾ ਹੈ। ਫਿਰ ਇਹ ਪਾਸਪੋਰਟ ਦੇ ਉੱਪਰੋਂ ਕਹਿ ਰਿਹਾ ਮੈਂ ਅੱਜ ਮੇਰਾ ਕੈਨੇਡੀਅਨ ਪਾਸਪੋਰਟ ਜੀ, ਮੇਰਾ ਕੈਨੇਡੀਅਨ ਪਾਸਪੋਰਟ, ਇਦਾਂ ਕਰੀ ਜਾ ਰਿਹਾ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਪਰ ਇਹਨੇ ਫੋਟੋ ਨਹੀਂ ਦਿਖਾਈ। ਫਿਰ ਇਹਨੇ ਇੱਕ ਕੁੜੀ ਆ, ਉਹਦੇ ਨਾਲ ਕਾਫੀ ਲੰਬਾ ਇਹਦਾ ਚੱਕਰ ਸੀ। ਇਹਨੂੰ ਨੂੰ ਵਿਆਹ ਦੇ ਝਾਂਸੇ 'ਚ ਦੇ ਕੇ ਉਹ ਕੁੜੀ ਨਾਲ ਜੋ ਇਹਨੇ ਕੁਝ ਕੀਤਾ, ਹੁਣ ਅਸੀਂ ਉਹਦੇ ਬਸ ਬਹੁਤ ਨੇੜੇ ਆ, ਅਸੀਂ ਉਹਦੀ ਫੈਮਿਲੀ ਦੇ ਪਹੁੰਚਣ ਵਾਲੇ ਆ। ਉਸ ਤੋਂ ਬਾਅਦ ਪੂਰਾ ਚਿੱਠਾ ਤੁਹਾਨੂੰ ਸਾਡੇ ਇੱਕ, ਮੈਂ ਬੰਦੇ ਦਾ ਨਾਮ ਨਹੀਂ ਲੈਣਾ, ਉਸ ਬੰਦੇ ਨੇ ਪ੍ਰੋਪਰਲੀ ਵੀਡੀਓ ਬਣਾ ਕੇ ਪਾਣੀ, ਉਹਦਾ ਇਹਦਾ ਚਿੱਠਾ ਦੱਸਣਾ। ਸੋ ਇਹ ਬੰਦਾ ਸਰੇਆਮ ਸੋਸ਼ਲ ਮੀਡੀਆ ਤੇ ਧਮਕੀ ਦਿੰਦਾ, ਨੈਂਸੀਏ ਦੇਖੀ ਤੇਰਾ ਬੰਦਾ ਕੀ ਦੇਖ। ਇਹਨੂੰ ਸਾਰਾ ਪਤਾ ਮੈਂ ਕਿੱਥੇ ਰਹਿੰਦੀ ਆ। ਇਹਦੇ ਕੋਲ ਮੇਰਾ ਫੋਨ ਨੰਬਰ ਵੀ ਹੈ, ਇਹਦੇ ਕੋਲ ਮੇਰਾ ਐਡਰੈਸ ਵੀ ਹੈ, ਇਹਦੇ ਕੋਲ ਮੇਰੇ ਸ਼ਹਿਰ ਦਾ ਨਾਮ ਵੀ ਹੈ, ਪਰ ਇਹਦੀ ਔਕਾਤ ਨਹੀਂ ਹੈ ਇਹ ਮੈਨੂੰ ਹੱਥ ਵੀ ਲਾ ਜੇ, ਕਿਉਂਕਿ ਇਹ ਕੁੱਤਾ ਹੈ, ਜੋ ਗਰਸਤੇ ਉਹ ਬਰਸਤੇ ਨਹੀਂ ਹੈ। ਮੈਂ ਤਾਂ ਚਾਹੁੰਦੀ ਹਾਂ ਕਿ ਮੇਰੇ ਦਰਾਂ ਤੱਕ ਆਵੇ। ਔਰ ਕੁੱਤੇ ਨੂੰ ਕਹਿੰਦੇ ਨਾ, ਕੁੱਤੇ ਨੂੰ ਉੱਥੇ ਫਿਰ ਭਜਾਉਣ ਵਾਸਤੇ ਬੋਟੀ ਪਾਉਣੀ ਪੈਂਦੀ ਆ। ਹੁਣ ਬੋਟੀ ਤੈਨੂੰ ਪਾਤੀ ਹੈ ਕੁੱਤਿਆ, ਤੂੰ ਆ ਜਾ, ਜੇ ਸੁੱਕਾ ਮੁੜ ਗਿਆ ਤਾਂ ਤਾਂ ਨਾਮ ਲਈ। ਜੇ ਤੈਨੂੰ ਤੂੰ ਬਹੁਤ ਸ਼ੌਂਕ ਹੈ ਨਾ, ਸ਼ੌਂਕ ਨਾਲ ਕਹਿਣਾ ਕੈਨੇਡਾ ਪੁਲਿਸ ਮੇਰਾ ਕੀ ਕਰ ਲੂ, ਕੀ ਕਰ ਲੂ, ਤੈਨੂੰ ਕੈਨੇਡਾ ਪੁਲਿਸ ਹੀ ਦੱਸੂਗੀ ਕਿ ਕੈਨੇਡੀਅਨ ਪੁਲਿਸ ਕੀ ਕਰ ਸਕਦੀ ਹੈ। ਸੋ ਕੁਝ ਕੁ ਸਾਲ ਪਹਿਲੇ ਇਹ ਆਪਣੀ ਮਾਂ ਦੇ ਖਿਲਾਫ ਇੰਨੀਆਂ ਗੰਦੀਆਂ ਵੀਡੀਓ ਪਾਉਂਦਾ ਹੁੰਦਾ ਸੀ, ਮੇਰੀ ਮਾਂ ਗੰਦੀ ਕਹਿੰਦਾ, ਮੇਰਾ ਪਰਿਵਾਰ ਕੁੱਤਾ, ਮੇਰਾ ਪਰ ਰੋ ਰੋ ਕੇ ਇਹ ਇਮੋਸ਼ਨਲ, ਜਿਨ੍ਹਾਂ ਨੇ ਉਹ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਣਾ। ਹੁਣ ਇਹ ਕਹਿੰਦਾ ਹੈ ਉਸ ਵੀਡੀਓ 'ਚ, ਮੇਰੀ ਮਾਂ ਤਾਂ ਇੱਥੇ ਹੈ ਕੈਨੇਡਾ, ਕਿੱਥੇ ਹੈ ਤੇਰੀ ਮਾਂ? ਉਹ ਜਿਹੜੇ ਪਿੰਡ ਦਾ ਤੂੰ ਨਾਂ ਲੈਣਾ, ਉੱਥੇ ਮੁੰਡੇ ਨੇ ਪਰਸੋਂ ਤੇਰੀ ਮਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ, ਪਿੰਡ 'ਚ ਬੈਠੀ ਹੈ ਤੇਰੀ ਮਾਂ। ਉਹ ਕੰਜਰਾ, ਤੇਰੀ ਇੱਜ਼ਤ ਕੀ ਹੈ ਪਿੰਡ ਵਿੱਚ? ਕੋਈ ਵੀ ਗਵਾਂਢ ਵੀ ਤੁਹਾਨੂੰ ਮੂੰਹ ਨਹੀਂ ਲਾਉਂਦਾ। ਤੂੰ ਇੰਨਾ ਗੰਦ ਪਾ ਕੇ ਉਸ ਪਿੰਡ ਚੋਂ, ਪੰਜਾਬ ਚੋਂ ਇੰਨਾ ਗੰਦ ਪਾ ਕੇ ਨਿਕਲਿਆ। ਫਿਰ ਚੱਲ ਤੂੰ ਮੈਨੂੰ ਕਹਿ ਰਿਹਾ ਬਾਹਮਣੀ ਹੈ, ਇਹ ਬਾਹਮਣੀ ਹੈ, ਇਹਦਾ ਮਤਲਬ ਤੂੰ ਬਾਹਮਣਾਂ ਨੂੰ ਗਾਲਾਂ ਕੱਢ ਰਿਹਾ, ਤੂੰ ਹਿੰਦੂ ਕੌਮ ਨੂੰ ਟਾਰਗੇਟ ਕਰ ਰਿਹਾ। ਤੂੰ ਹਿੰਦੂ ਜੇ ਜੇ ਤੂੰ ਕਹਿੰਦਾ ਨਾ ਮੈਂ ਬਾਹਮਣੀ ਆ, ਪਰ ਹੈ ਤਾਂ ਮੈਂ ਇਨਸਾਨ ਆ, ਮੈਂ ਲੇਡੀ ਆ, ਧੀ ਆ ਕਿਸੇ ਦੀ, ਕਿਸੇ ਦੀ ਭੈਣ ਆ, ਕਿਸੇ ਦੀ ਬੇਟੀ ਆ ਮੈਂ। ਤੇ ਤੂੰ ਬਾਹਮਣੀ ਦੀ, ਜੇ ਬਾਹਮਣੀ ਨੂੰ, ਔਰਤ ਨੂੰ ਤੂੰ ਆਹ ਅਲਫਾਜ਼ ਯੂਜ਼ ਕਰ ਰਿਹਾ।
ਮੈਂ ਤਾਂ ਕਹਿੰਦੀ ਨਾ ਮੈਂ ਹਿੰਦੂ, ਨਾ ਮੈਂ ਮੁਸਲਿਮ, ਨਾ ਮੈਂ ਸਿੱਖ, ਨਾ ਮੈਂ ਈਸਾਈ, ਮੈਂ ਤਾਂ ਪਰਮਾਤਮਾ ਦਾ ਬਣਾਇਆ ਹੋਇਆ ਇੱਕ ਇਨਸਾਨ ਤੇ ਬੰਦਾ ਹੈ। ਤੇ ਜੇ ਮੈਂ ਜੱਟ ਪਰਿਵਾਰ 'ਚ ਜਨਮ ਲਿੱਤਾ ਹੈ ਤਾਂ ਇਹ 'ਚ ਮੇਰੀ ਕੋਈ ਗਲਤੀ ਨਹੀਂ। ਕੋਈ ਬੱਚਾ ਪੁੱਛ ਕੇ ਨਹੀਂ ਰੱਬ ਨੂੰ ਕਹਿੰਦਾ ਮੈਨੂੰ ਜੱਟ 'ਚ ਭੇਜ ਦਿਓ, ਮੈਨੂੰ ਮੁਸਲਿਮ ਭੇਜ ਦਿਓ। ਉਹ ਪਰਮਾਤਮਾ ਤੈਅ ਕਰਦਾ ਬੱਚੇ ਨੂੰ ਕਿਹੜੀ ਜਾਤੀ 'ਚ ਦੇਣਾ, ਕਿੱਥੇ ਉਹਨੂੰ ਜਨਮ ਦੇਣਾ, ਈਸ਼ਵਰ ਤੈਅ ਕਰਦਾ, ਅਸੀਂ ਨਹੀਂ ਤੈਅ ਕਰਦੇ। ਪਰ ਤੇਰੇ ਵਰਗੀ ਗੰਦੀ ਔਲਾਦ, ਸਾਲਾ ਨਾ ਮਜ਼ਾ ਨਾ ਸਵਾਦ, ਗੰਦੀ ਔਲਾਦ, ਤੇਰੀ ਮਾਂ ਤਾਂ ਤੈਨੂੰ ਜਨਮ ਦੇ ਕੇ ਆਪਣੀ ਕੁੱਖ ਨੂੰ ਗਾਲਾਂ ਕੱਢ ਰਹੀ ਆ, ਤੇਰੀ ਭੈਣ, ਤੇਰਾ ਪੂਰਾ ਟੱਬਰ ਤੈਨੂੰ ਗਾਲਾਂ ਕੱਢਦਾ। ਤੂੰ ਸੋਸ਼ਲ ਮੀਡੀਆ ਤੇ ਨਾ ਜ਼ੋਰ ਲਾ ਲਾ, ਜਿਹੜੇ ਤੈਨੂੰ ਜਾਲੀ ਖਾਲਿਸਤਾਨੀ ਨੇ ਤੇਰੇ ਮੂੰਹ 'ਚ ਨੋਟ ਪਾਏ ਆ ਨਾ ਕਿ ਨੈਂਸੀ ਦਾ ਕੁਝ ਕਰ ਨਹੀਂ ਪਾ ਰਹੇ, ਨੈਂਸੀ ਦਾ ਕੁਝ ਲੂਪ ਹੋਲ ਨਹੀਂ ਮਿਲ ਰਿਹਾ, ਨੈਂਸੀ ਨੂੰ ਕਿਵੇਂ ਸਮਾਜ 'ਚ ਬਦਨਾਮ ਕਰੀਏ ਯਾਰ ਇਹਦਾ, ਹਾਂ ਜਨਾਨੀ ਹੈ, ਕਰੈਕਟਰ ਤੇ ਉਂਗਲ ਚੱਕੋ, ਕਹਿ ਦੋ ਇਹ ਸਿੱਖ ਨਹੀਂ ਬਾਹਮਣੀ ਹੈ। ਸੋ ਜਿਹੜਾ ਵੀ ਸਿੱਖ ਬੰਦਾ ਇਹ ਜਾਲੀ ਖਾਲਿਸਤਾਨੀਆਂ ਦੇ ਖਿਲਾਫ ਲੜੇਗਾ, ਫਾਈਟ ਕਰੇਗਾ, ਇਹ ਉਹੀ ਸਿੱਖ ਨੂੰ ਕਹਿਣਗੇ ਤੂੰ ਸਿੱਖ ਹੀ ਨਹੀਂ ਹੈ ਜੀ, ਤੂੰ ਤਾਂ ਡੁਪਲੀਕੇਟ ਸਿੱਖ ਆ, ਤੂੰ ਮੁਸਲਮ ਆ, ਤੂੰ ਤਾਂ ਬਾਹਮਣੀ ਹੈ। ਇਹ ਆਹ ਕੁਛ ਕਰ ਰਿਹਾ, ਕੱਲੀ ਮੇਰੇ ਨਾਲ ਨਹੀਂ ਹੋ ਰਿਹਾ। ਜਿੰਨੇ ਜਾਲੀ ਖਾਲਿਸਤਾਨੀਆਂ ਦੇ ਖਿਲਾਫ ਜਿੰਨੇ ਲੋਕ ਜੰਗ ਲੜ ਰਹੇ ਆ, ਉਹ ਸਭ ਨੂੰ ਇਹ ਜਾਲੀ ਸਿੱਖ ਕਹਿ ਕੇ ਉਹਨਾਂ ਨੂੰ ਉਹਨੂੰ ਮੁਸਲਮਾਨ ਬਣਾ ਦਿੰਦੇ ਜਾਂ ਉਹਨਾਂ ਨੂੰ ਬਾਹਮਣ ਬਣਾ ਦਿੰਦੇ ਆ। ਸੋ ਲੋਕ ਬੜੇ ਸਮਾਰਟ ਆ, ਦੁਨੀਆ ਬੜੀ ਸਮਾਰਟ ਆ, ਦੁਨੀਆ ਦੇਖ ਰਹੀ ਹੈ। ਤੇਰੀ ਔਕਾਤ ਤੇਰੇ ਇਰਦ ਗਿਰਦ ਸਭ ਨੂੰ ਪਤਾ ਹੈ। ਤੈਨੂੰ ਸ਼ਰਮ ਆਣੀ ਚਾਹੀਦੀ, ਇੱਕ ਪੰਜਾਹ ਸਾਲ ਦੀ ਬੁੱਢੀ ਨਾਲ ਬੈਠਾ, ਵੈਸੇ ਬੁੱਢਾ ਤਾਂ ਤੂੰ ਵੀ ਹੈ, ਤੂੰ ਵੀ ਉਹਦੇ ਹਾਣ ਪ੍ਰਾਣ ਦਾ ਹੀ ਆਣਾ, ਪਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਤੂੰ ਮਾਸੂਮ ਸਟੂਡੈਂਟ ਕੁੜੀਆਂ ਦੀ ਜ਼ਿੰਦਗੀਆਂ ਨਾਲ ਖੇਲਿਆ, ਤੂੰ ਉਹਨਾਂ ਨੂੰ ਵਿਆਹ ਦਾ ਲਾਰਾ ਲਾ ਕੇ ਪਰਮਾਨੈਂਟ ਰੈਜ਼ੀਡੈਂਸੀ ਦਊਂਗਾ, ਉਹਨਾਂ ਦੀ ਇੱਜ਼ਤਾਂ ਲੁੱਟੀਆਂ। ਤੂੰ ਯਾਦ ਰੱਖੀਂ, ਤਾਂ ਹੀ ਗੁਰੂ ਮਹਾਰਾਜ ਨੇ ਤੈਨੂੰ ਐਡਾ ਵੱਡਾ ਹਾਰਟ ਅਟੈਕ ਦਿੱਤਾ ਸੀ ਕਿ ਤੇਰੀ ਬਾਈਪਾਸ ਸਰਜਰੀ ਹੋਈ। ਤੈਨੂੰ ਉਦੋਂ ਵੀ ਸਮਝ ਨਹੀਂ ਆਇਆ। ਤੈਨੂੰ ਪਤਾ ਹੈ ਕੰਜਰ ਬੰਦੇ, ਗੱਲ ਸੁਣ ਗੌਰ ਨਾਲ ਮੇਰੀ, ਕੱਲਾ ਕੱਲੀ ਬਹਿ ਕੇ ਕੱਲਾ ਬਹਿ ਕੇ ਸੋਚੀ, ਕੱਲਾ ਸੋਚੀ, ਜਦੋਂ ਗੁਰੂ ਮਹਾਰਾਜ ਨਾ ਕਿਸੇ ਦੇ ਸਰੀਰ ਨੂੰ ਬਹੁਤ ਵੱਡਾ ਕੋਈ ਰੋਗ ਲਾ ਕੇ ਫਿਰ ਠੀਕ ਵੀ ਕਰ ਦਿੰਦੇ ਆ, ਉਹ ਇੱਕ ਹਿੰਟ ਦਿੰਦੇ ਆ ਰੱਬ ਬੰਦੇ ਨੂੰ, ਸੁਧਰ ਜਾ, ਵੀ ਹਾਲੇ ਤੈਨੂੰ ਥੋੜੀ ਜਿਹੀ ਫਿਲਮ ਦਿਖਾਈ ਆ, ਜ਼ਿਆਦਾ ਨਹੀਂ ਦਿਖਾਈ, ਸੁਧਰ ਜਾ। ਤੈਨੂੰ ਗੁਰੂ ਮਹਾਰਾਜ ਨੇ ਐਡਾ ਵੱਡਾ ਅਟੈਕ, ਤੇਰੀ ਬਾਈਪਾਸ ਸਰਜਰੀ ਹੋਈ ਆ, ਤੂੰ ਪੂਰਾ ਆਪਣਾ ਦਿਖਾਉਂਦਾ ਸੀ ਕੱਪੜੇ ਲਾਹ ਕੇ, ਦੀ ਦੇਖੋ ਮੇਰਾ ਚੀਰਤਾ, ਮੈਨੂੰ ਐਂ ਕਰਤਾ। ਇਹ ਸਿਰਫ ਤੈਨੂੰ ਹਿੰਟ ਦਿੱਤੀ ਆ ਕਿ ਲੋਕਾਂ ਦੀਆਂ ਧੀਆਂ ਭੈਣਾਂ ਤੇ ਹੁਣ ਤੇ ਇੱਜ਼ਤ ਉਛਾਲਣਾ ਬੰਦ ਕਰ। ਲੋਕਾਂ ਤੋਂ ਸਿਰਫ ਚੰਦ ਰੁਪਏ ਵਾਸਤੇ ਤੂੰ ਕਿਸੇ ਤੇ ਵੀ ਵੀਡੀਓ ਪਾ ਦਿੰਦਾ। ਤੂੰ ਐਡੀ ਵੱਡੀ ਗੱਲ ਬਣਾਈ ਕਿ ਗਿੱਪੀ ਗਰੇਵਾਲ ਦੇ ਘਰ ਗੋਲੀਆਂ ਨਹੀਂ ਚੱਲੀਆਂ, ਗਿੱਪੀ ਨੇ ਝੂਠ ਬੋਲਿਆ। ਪੂਰੇ ਵਰਲਡ 'ਚ ਨਿਊਜ਼ ਆਈ ਹੈ ਔਰ ਸਭ ਨੂੰ ਪਤਾ ਹੈ ਔਰ ਪੁਲਿਸ ਕੰਮ ਵੀ ਕਰ ਰਹੀ ਹੈ ਉਸ ਚੀਜ਼ ਤੇ। ਹੁਣ ਗਿੱਪੀ ਤੈਨੂੰ ਕਾਰ ਦੀਆਂ ਫੋਟੋ ਖਿੱਚ ਕੇ ਤੈਨੂੰ ਪੋਸਟ ਕਰੇ, ਹਨਾ? ਗਿੱਪੀ ਗਰੇਵਾਲ ਤੈਨੂੰ ਦੱਸੇ ਵੀ ਆਹ ਦੇਖ ਬਾਈ ਮੇਰੀ ਕਾਰ 'ਚ ਗੋਲੀ। ਤੂੰ ਹੈ ਕੌਣ ਆ ਗਿੱਪੀ ਗਰੇਵਾਲ ਦੇ ਮੂਹਰੇ? ਤੇਰੀ ਔਕਾਤ ਕੀ ਹੈ ਭਾਟੜੇ? ਮੈਂ ਕਦੀ ਕਿਸੇ ਨੂੰ ਜਾਤ ਤੋਂ ਨਹੀਂ ਬੁਲਾਇਆ, ਮੈਂ ਕਦੀ ਕਿਸੇ ਵੀ ਰਿਲੀਜਨ ਨੂੰ ਰਿਸਪੈਕਟ ਕੀਤੀ, ਡਿਸਰਿਸਪੈਕਟ ਨਹੀਂ ਕੀਤੀ, ਔਰ ਮੈਨੂੰ ਕਿਸੇ ਭਾਟੜੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਕੱਲਾ ਤੂੰ ਇੱਕ ਭਾਟੜਾ ਹੈ ਜਿਹਨੇ ਸਾਰੇ ਸਮਾਜ 'ਚ ਗੰਦ ਪਾ ਰੱਖਿਆ ਔਰ ਐਵਰੀਵਨਸ ਨੋ that ਕਿ ਤੇਰੀ ਔਕਾਤ ਕੁਛ ਨਹੀਂ। ਨਾ ਤੂੰ ਟੈਕਸ ਪੇ ਕਰਦਾ ਕੰਟਰੀ ਨੂੰ, ਨਾ ਤੂੰ ਕੋਈ ਜੌਬ ਕਰਦਾ। ਬਸ ਤੈਨੂੰ ਫੋਨ ਕਰ ਦੋ, ਹਾਂ ਵੀ ਇੰਡੀ ਮੈਂ ਤੈਨੂੰ ਦੋ ਸੌ ਡਾਲਰ ਪਾ ਦੇਣਾ, ਤੂੰ ਫਲਾਣੇ ਬੰਦੇ ਤੇ ਵੀਡੀਓ ਪਾ ਦੇ ਤੇ ਬਸ ਚੰਗੀ ਤਰ੍ਹਾਂ ਗੰਦ ਪਾਣਾ। ਤੂੰ ਕਹਿੰਦਾ ਹਾਂਜੀ ਭੇਜ ਦੋ। ਆਹ ਤੇਰਾ ਬਿਜ਼ਨਸ ਹੈ। ਸੋ ਇਦਾਂ ਦੇ ਬਿਜ਼ਨਸ ਕਾਕੇ ਜ਼ਿਆਦਾ ਚਿਰ ਨਹੀਂ ਚੱਲਦੇ ਆ। ਤੇ ਜਿਹੜੀ ਜਨਾਨੀ ਤੂੰ ਲਿਵਿੰਗ 'ਚ ਰਹਿ ਰਿਹਾ, ਲੱਖ ਦੀਆਂ ਲਾਹਨਤਾਂ ਉਸ ਗੰਦੀ ਰੰਨ ਨੂੰ ਜਿਹੜੀ ਜਵਾਨ ਧੀਆਂ ਦੀ ਮਾਂ ਹੋ ਕੇ ਤੇਰੇ ਵਰਗਾ ਮੁਸ਼ਟੰਡਾ ਲਈ ਬੈਠੀ ਹੈ, ਤੇਰੇ ਵਰਗਾ ਮੁਸ਼ਕਿਆ ਗਾਰਬੇਜ ਕੁੱਤਾ ਲੈ ਕੇ ਬੈਠੀ ਹੈ। ਅੱਜ ਤਾਂ ਤੂੰ ਉਹਦੇ ਨਾਲ ਲਿਵਿੰਗ 'ਚ ਹੈ, ਕੱਲ ਨੂੰ ਤੂੰ ਉਹਦੀਆਂ ਧੀਆਂ ਛੱਡੇਗਾ। ਉਸ ਜਨਾਨੀ ਨੂੰ ਇੰਨਾ ਸੋਚਣਾ ਚਾਹੀਦਾ। ਸੋ ਇਹ ਮੇਰੀ ਵੀਡੀਓ ਸਾਰੀਆਂ ਵਿਆਹੀਆਂ ਜਨਾਨੀਆਂ ਵਾਸਤੇ ਜਿਨ੍ਹਾਂ ਦੇ ਜਵਾਨ ਬੱਚੇ ਆ ਜਾਂ ਜਵਾਨ ਧੀਆਂ ਘਰ 'ਚ ਤੇ ਐਦਾਂ ਲਿਵਿੰਗ 'ਚ ਬੰਦਾ ਲੈ ਕੇ ਬਹਿ ਜਾਂਦੀਆਂ। ਉਹ ਜਨਾਨੀਆਂ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਬੰਦਾ, ਕਿਉਂਕਿ ਇਹ ਮੇਰੇ ਬੱਚਿਆਂ ਦਾ ਓਰੀਜਨਲ ਫਾਦਰ ਨਹੀਂ ਹੈ, ਕੱਲ ਨੂੰ ਇਹ ਮੇਰੀਆਂ ਧੀਆਂ ਨੂੰ ਵੀ ਧੱਕੇਗਾ। ਲੱਖ ਦੀਆਂ ਲਾਹਨਤਾਂ ਐਸੀਆਂ ਮਾਵਾਂ ਨੂੰ, ਐਸੀਆਂ ਔਰਤਾਂ ਨੂੰ ਜੋ ਜਵਾਨ ਧੀਆਂ ਪੁੱਤਾਂ ਦੇ ਸਾਹਮਣੇ ਲਿਵਿੰਗ 'ਚ ਰਹਿੰਦੀਆਂ, ਜੋ ਫਿਰ ਆਪ ਗੰਦ ਪਾਉਂਦੀਆਂ, ਉਹੀ ਗਾਂਹ ਬੱਚੇ ਵੇਖਦੇ ਆ, ਬਾਅਦ 'ਚ ਉਹੀ ਕੁੜੀਆਂ ਮੁੰਡੇ ਵਿਗੜਦੇ ਕਿ ਜੇ ਸਾਡੀ ਮਾਂ ਕੁਛ ਕਰ ਰਹੀ ਆ, ਅਸੀਂ ਫਿਰ ਖੁੱਲ੍ਹਾ ਜੀ, ਅਸੀਂ ਵੀ ਚੱਲੇ ਆ, ਅਸੀਂ ਵੀ ਲਿਵਿੰਗ 'ਚ ਕਾਲੇ ਗੋਰੇ ਨਾਲ ਰਹਿ ਲੈਂਦੇ ਆ। ਲੱਖ ਦੀਆਂ ਲਾਹਨਤਾਂ ਜਨਾਨੀ ਨੂੰ ਜਿਹੜੀ ਤੇਰੇ ਨਾਲ ਰਿਲੇਸ਼ਨਸ਼ਿਪ 'ਚ ਆ। ਤੈਨੂੰ ਸ਼ਰਮ ਆਣੀ ਚਾਹੀਦੀ ਆ। ਬਾਛਾਂ ਖੋਲ ਲੈਣਾ, ਫਿਰ ਇੱਥੋਂ ਦੰਦ ਤੇਰੇ ਇੱਥੋਂ ਟੁੱਟ ਕੇ ਡਿੱਗੇ ਆ। ਜੇ ਤੂੰ ਪੱਕਾ ਇੱਥੇ ਜਾ ਕੇ ਫਿਰ ਦੰਦ ਕਿਉਂ ਨਹੀਂ ਲਵਾ ਕੇ ਆਇਆ? ਦੰਦਾਂ ਦਾ ਇਲਾਜ ਕਿਉਂ ਨਹੀਂ ਕਰਾਇਆ? ਰਿਫਿਊਜੀ ਤੇ ਐ, ਰਿਫਿਊਜੀ ਰਿਫਿਊਜੀ ਵਿੱਚ ਮੈਡੀਕਲ ਫ੍ਰੀ ਮਿਲ ਜਾਂਦਾ ਹੈ, ਪਰ ਤੇਰੇ ਕੋਲ ਮੈਡੀਕਲ ਕਾਰਡ ਨਹੀਂ ਹੋਣਾ। ਹੁਣ ਮੈਨੂੰ ਚੈਲੰਜ ਕਰਦਾ, ਨੈਂਸੀ ਦਿਖਾਵੇ ਆਪਣਾ ਪਾਸਪੋਰਟ। ਮੈਨੂੰ ਕੀ ਲੋੜ ਹੈ ਦਿਖਾਉਣ ਦੀ? ਮੈਂ ਤਾਂ ਸਾਰੀ ਦੁਨੀਆ ਨੂੰ ਦਿਖਾ ਚੁੱਕੀ ਹਾਂ। ਟਿਕਟੌਕ ਦੇ ਉੱਪਰ ਵੀਹ ਤੋਂ ਪੱਚੀ ਹਜ਼ਾਰ ਵਿਊ ਆ ਮੇਰੀ ਵੀਡੀਓ ਤੇ। ਜਦੋਂ ਮੇਰਾ ਕੈਨੇਡੀਅਨ ਪਾਸਪੋਰਟ ਆਇਆ ਤੇ ਮੈਂ ਕੈਨੇਡਾ ਪੋਸਟ ਵਿੱਚ ਲੈਣ ਗਈ ਹਾਂ, ਮੈਂ ਪੂਰੀ ਲਾਈਵ ਵੀਡੀਓ ਬਣਾਈ ਹੈ ਕਿ ਮੈਂ ਲਿਫਾਫਾ ਖੋਲਿਆ, ਵਿੱਚੋਂ ਕੈਨੇਡਾ ਦਾ ਪਾਸਪੋਰਟ ਨਿਕਲਿਆ। ਹੁਣ ਕਹਿ ਦੇ ਉਹ ਨੈਂਸੀ ਦੇ ਨਹੀਂ ਹੋਣਾ, ਕਿਸੇ ਹੋਰ ਦਾ ਹੋਣਾ। ਕਿਉਂ? ਤੁਹਾਨੂੰ ਇੱਥੇ ਜਿਹਦੇ ਨਾਮ ਤੋਂ ਪਾਸਪੋਰਟ ਆਉਂਦਾ ਹੈ ਨਾ, ਉਹੀ ਬੰਦੇ ਕੋਲ ਸਲਿੱਪ ਹੁੰਦੀ ਆ, ਉਹੀ ਬੰਦਾ ਕੈਨੇਡਾ ਪੋਸਟ ਜਾ ਕੇ ਆਪਣੇ ਕੋਰੀਅਰ ਨੂੰ ਕਲੈਕਟ ਕਰ ਸਕਦਾ ਹੈ, ਨਾ ਕਿ ਮੈਨੂੰ ਮੇਰੇ ਕਿਸੇ ਨੇ ਦੇਤਾ ਜੀ, ਲੈ ਨੈਂਸੀ ਮੇਰਾ ਪਾਸਪੋਰਟ ਚੱਕ ਲਿਆ। ਅਗਲੇ ਆਈਡੀ ਦੇਖਦੇ ਆ ਕਿ ਇਹ ਪੈਕਟ ਨੂੰ ਲੈਣ ਕੌਣ ਆਇਆ, ਜਿਹੜਾ ਓਨਰ ਹੈ ਉਹੀ ਉਸ ਚੀਜ਼ ਨੂੰ ਲਿਜਾ ਸਕਦਾ। ਇੰਨਾ ਤਾਂ ਲੋਕਾਂ ਨੂੰ ਵੀ ਪਤਾ ਹੈ। ਸੋ ਟਿਕਟੋਕ ਤੇ ਮੇਰੀ ਵੀਡੀਓ ਪਈ ਹੈ, ਫਰੋਲੋ ਜੀ, ਪਰਪਲ ਜਿਹੇ ਕਲਰ ਦੀ ਮੈਂ ਜੈਕਟ ਪਾਈ ਹੈ ਜੀਨਸ ਦੀ। ਸਾਰਿਆਂ ਨੂੰ ਪਤਾ ਵੀ ਜਦੋਂ ਮੈਂ ਕੈਨੇਡੀਅਨ ਸਿਟੀਜ਼ਨਸ਼ਿਪ ਲਿੱਤੀ, ਜਦੋਂ ਮੈਂ ਪਾਸਪੋਰਟ ਲਿੱਤਾ, ਤੇ ਤੂੰ ਮੈਨੂੰ ਕਹਿਣਾ ਹਰਾਮ ਦਿਆ ਜਣਿਆ, ਜਾ ਕੇ ਵਿਕੀਪੀਡੀਆ ਤੇ ਚੈੱਕ ਕਰੋ। ਤੇਰਾ ਵਿਕੀਪੀਡੀਆ ਬਣਿਆ ਨਾ? ਤੇਰਾ ਕਦੇ ਨਹੀਂ ਵਿਕੀਪੀਡੀਆ ਬਣਿਆ। ਮੇਰਾ ਵਿਕੀਪੀਡੀਆ ਬਣਿਆ, ਉਹਨੂੰ ਮੈਂ ਨਹੀਂ ਬਣਾਉਂਦੀ, ਉਹਨੂੰ ਗੂਗਲ ਬਣਾਉਂਦਾ। ਉਹਦੇ ਉੱਪਰ ਵੀ ਕੈਨੇਡੀਅਨ ਲਿਖਿਆ, ਕਿਉਂਕਿ ਮੈਂ ਹੈ ਕੈਨੇਡੀਅਨ, ਸਰਕਾਰ ਨੂੰ ਟੈਕਸ ਪੇ ਕਰਦੀ ਆ, ਸਾਰੀ ਦਿਹਾੜੀ ਕੰਮ ਕਰਦੀ ਆ। ਜਦੋਂ ਲੱਗਦਾ ਪੰਦਰਾਂ ਵੀਹ ਮਿੰਟ ਖਾਲੀ ਹੈ ਗੱਡੀ 'ਚ ਬਹਿ ਕੇ, ਫਿਰ ਤੇਰੀ ਐਸੀ ਤੈਸੀ ਐਸੀ ਤੈਸੀ ਫਿਰਦੀ ਆ। ਸੋ ਤੇਰੇ ਜਿਹੜੀਆਂ ਮਿਰਚਾਂ ਲੱਗੀਆਂ ਨਾ ਨੈਂਸੀ, ਤੈਨੂੰ ਮੈਂ ਦੱਸੂ ਨੈਂਸੀ, ਇੱਥੋਂ ਪਤਾ ਲੱਗਦਾ ਵੀ ਮਿਰਚਾਂ ਬੜੀਆਂ ਲੱਗੀਆਂ ਤੇਰੇ ਸਰਪੰਚ ਵਾਲੀ ਗੱਲ ਤੇ। ਸਰਪੰਚ ਕਿਤੇ ਸਰਪੰਚ ਨਹੀਂ, ਸਰਪੰਚ ਤੇਰਾ ਪਾਪਾ ਨਹੀਂ ਹੋ ਸਕਦਾ। ਨਹੀਂ ਨਹੀਂ, ਉਹਦੇ ਨਾਲ ਇੱਕ ਬੰਦਾ ਰਹਿੰਦਾ ਸੀ। ਕੌਣ ਸੀ ਬੰਦਾ ਉਹ? ਇੰਡੀ ਇੰਡੀ ਜਸਵਾਲ। ਕਿਤੇ ਤਾਂ ਹੀ ਤੂੰ ਆਪਣੀ ਮਾਂ ਨੂੰ ਗਾਲਾਂ ਤਾਂ ਨਹੀਂ ਕੱਢੀਆਂ ਸੀ ਇੱਕ ਵਾਰ ਵੀਡੀਓ 'ਚ? ਕਿੰਨਾ ਰੋਇਆ ਸੀ, ਯਾਦ ਕਰ।
ਤੇਰੀ ਉਹ ਵੀ ਵੀਡੀਓ ਛੇਤੀ ਆ ਜਾਣੀ ਆ ਪਬਲਿਕ ਦੇ ਸਾਹਮਣੇ, ਜਦੋਂ ਆਪਣੀ ਮਾਂ ਨੂੰ ਗਾਲਾਂ ਕੱਢਦਾ ਸੀ, ਆਪਣੇ ਪਰਿਵਾਰ ਨੂੰ, ਇਸੇ ਗੱਲਾਂ ਕਿ ਮਾਂ ਤੂੰ ਮੈਨੂੰ ਦੱਸਿਆ ਨਹੀਂ ਮੇਰੇ ਪਾਪਾ ਕੌਣ ਸੀ, ਮੈਂ ਲੋਕੀ ਮੈਨੂੰ ਕਮੈਂਟ ਕਰਦੇ ਆ। ਹੁਣ ਤਾਂ ਨੈਂਸੀ ਗਰੇਵਾਲ ਵੀ ਆ ਜਿਹੜਾ ਲੰਡੀ ਬੁੱਚੀ ਜੇ ਉਹ ਰੋਮੀ ਨੂੰ ਫੜ ਕੇ ਲਿਆਉਣਾ ਨਾ ਤੂੰ ਇਟਲੀ ਵਾਲਾ, ਮੈਂ ਉਹ ਰੋਮੀ ਦੀ ਗੱਲ ਨਹੀਂ ਕੀਤੀ ਸੀ, ਇਹ ਹੋਰ ਰੋਮੀ ਆ ਜਿਹਦੇ ਕੋਲ ਪਿੱਟਦਾ ਫਿਰਦਾ ਸੀ ਥੋੜਾ ਇਟਲੀ ਵਾਲਾ ਰੋਮੀ, ਉਹਦੇ ਤਾਂ ਤੂੰ ਗੱਲ ਹੀ ਨਾ ਕਰ। ਉਹ ਤਾਂ ਐਵਰੀਵਨਸ ਨੋ that ਵੀ ਉਹ ਤਾਂ ਖੁਸਰਾ ਹੈ, ਖੁਸਰਿਆਂ ਦੀ ਟੀਮ 'ਚ ਜਾਂਦਾ, ਢੋਲਕੀ ਵਜਾਉਂਦਾ ਇਟਲੀ ਵਾਲਾ, ਤੇ ਉਹ ਚਾਰ ਰੋਟੀਆਂ ਕਮਾਉਂਦਾ। ਇਸ ਲਈ ਸਾਨੂੰ ਉਹ ਭੌਂਕੇ ਕੁਛ ਭੌਂਕੇ, ਸਾਨੂੰ ਉਹਦੀ ਕੋਈ ਪਰਵਾਹ ਨਹੀਂ।